ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਕਿਵੇਂ ਹੋ ਜੀ? ਠੀਕ ਠਾਕ ਹੋ ਜੀ? ਚਲੋ ਜੀ, ਉਮੀਦ ਹੈ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੜ ਗਿਆ ਤੇ ਉਹਦੇ ਲਈ ਅਸੀਂ ਸਿੰਪਲ ਜਿਹਾ makeup ਕਰਾਂਗੇ। ਆ ਜਾਓ ਫਟਾਫਟ। ਤੇ ਪਹਿਲਾਂ ਸਭ ਤੋਂ ਪਹਿਲਾਂ ਕੀ ਅਸੀਂ ਕਰਾਂਗੇ, ਫੇਸ ਨੂੰ ਅਸੀਂ ਕਲੀਨ ਕਰ ਲਾਂਗੇ। ਕਲੀਨ ਕਰਨ ਤੋਂ ਬਾਅਦ ਅਸੀਂ ਫਿਰ ਫੇਸ ਦੇ ਉੱਤੇ ਕੋਈ ਵੀ ਮੋਇਸਚਰਾਈਜ਼ਰ ਲਗਾ ਕੇ, ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਪ੍ਰਾਈਮਰ ਲਗਾਵਾਂਗੇ। ਫਿਰ ਪ੍ਰਾਈਮਰ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਆਪਾਂ ਬਲੈਂਡ ਕਰ ਲਾਂਗੇ। ਬਲੈਂਡ ਕਰਨ ਤੋਂ ਬਾਅਦ ਕੋਈ ਵੀ ਵਧੀਆ ਜਿਹੀ ਫਾਊਂਡੇਸ਼ਨ ਲਵਾਂਗੇ, ਜਿਹੜੀ ਵਾਟਰਪ੍ਰੂਫ ਫਾਊਂਡੇਸ਼ਨ ਆ ਉਹੀ ਯੂਜ਼ ਕਰਨਾ, ਕਿਉਂਕਿ ਤੁਹਾਨੂੰ ਪਤਾ ਹੀ ਕਿ ਸਾਵਣ ਦੇ ਮਹੀਨੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਜਦੋਂ ਅਸੀਂ ਬਾਹਰ ਜਾਂਦੇ ਹਾਂ ਤੇ ਫਾਊਂਡੇਸ਼ਨ ਜਿਹੜੀ ਉਹ ਸਾਡੀ ਖਰਾਬ ਹੋ ਜਾਂਦੀ ਆ ਤੇ ਲੱਥ ਜਾਂਦੀ ਹੈ ਫੇਸ ਤੋਂ। ਇਸ ਲਈ ਤੁਸੀਂ ਵਧੀਆ ਕੋਈ ਵੀ ਕੁਆਲਿਟੀ ਦੀ ਵਧੀਆ ਫਾਊਂਡੇਸ਼ਨ, ਵਾਟਰਪ੍ਰੂਫ ਵਧੀਆ ਜਿਹੀ ਫਾਊਂਡੇਸ਼ਨ ਲੈਣੀ ਆ ਤੇ ਫਿਰ ਤੁਸੀਂ ਬਿਊਟੀ ਬਲੈਂਡਰ ਦੇ ਨਾਲ ਉਹਨੂੰ ਬਲੈਂਡ ਕਰ ਦੇਣਾ। ਨੈਕ ਨੂੰ ਬਲੈਂਡ, ਨੈਕ ਤੇ ਬਲੈਂਡ ਜਿਹੜੀ ਤੁਸੀਂ ਲਾਈ ਆ ਫਾਊਂਡੇਸ਼ਨ, ਉਹਨੂੰ ਬਲੈਂਡ ਕਰਨਾ ਨਾ ਹੀ ਭੁੱਲਣਾ। ਤੇ ਫਿਰ ਮੈਂ ਚੰਗੀ ਤਰ੍ਹਾਂ ਦੇਖ ਸਕਦੀ ਹਾਂ ਕਿ ਤੁਸੀਂ ਬਲੈਂਡ ਕਰ ਲਿਆ। ਉਸ ਤੋਂ ਬਾਅਦ ਫਿਰ ਮੈਂ ਕੰਸੀਲਰ ਅਪਲਾਈ ਕਰੂੰਗੀ ਫਟਾਫਟ। ਇਸ ਲਈ ਬੋਲ ਰਹੀ ਹਾਂ ਕਿ ਟਾਈਮ ਬਹੁਤ ਘੱਟ ਆ ਤੇ ਆਪਾਂ ਅੱਜ ਜਾਣਾ ਹੀ ਬਾਹਰ, ਤੇ ਇਸ ਲਈ ਮੈਂ ਫਟਾਫਟ ਬੋਲ ਰਹੀ ਹਾਂ। ਤੇ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਹੀ ਹੁੰਦਾ, ਤੇ ਇਸ ਲਈ ਫਿਰ ਰੀਲ ਸ਼ੂਟ ਵੀ ਕਰਨੀ ਹੁੰਦੀ ਹੋਰ ਹੋਰ ਵੀ, ਹੈ ਨਾ। ਤੇ ਇਸ ਲਈ ਮੈਂ ਟਾਈਮ ਬਚਾਉਣ ਦੀ ਖਾਤਰ ਪਹਿਲੇ ਕੰਸੀਲਰ ਅਪਲਾਈ ਕਰ ਲਿਆ, ਫਿਰ ਨਾਲ ਹੀ ਕੰਟੋਰ ਆਪਣੇ ਫੇਸ ਤੇ ਕਰ ਲਈ। ਤੇ ਦੇਖ ਸਕਦੇ ਹੋ ਕਿ ਮੈਂ ਜਿੰਗਲ ਲਾਲਾ ਲਾਲਾ ਹੂ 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 ਬਣ ਗਈ ਹਾਂ। ਚਲੋ, ਤੇ ਟਾਈਮ ਵੀ ਬਚ ਜਾਊਗਾ, ਤੁਹਾਡਾ ਵੀ ਟਾਈਮ ਬਚ ਜਾਊਗਾ, ਹੈ ਨਾ। ਤੇ ਫਿਰ ਮੈਂ ਚੰਗੀ ਤਰ੍ਹਾਂ ਬਿਊਟੀ ਬਲੈਂਡਰ ਦੇ ਨਾਲ ਬਲੈਂਡ ਕਰ ਲਿਆ, ਕਿਉਂਕਿ ਫਿਰ ਕਈ ਕਮੈਂਟ ਕਰਦੇ ਆ ਕੁੜੀਆਂ ਕਿ ਸਾਨੂੰ ਫਟਾਫਟ ਦੱਸੋ ਕਿ ਤੁਸੀਂ ਡਿਟੇਲ ਦੇ ਵਿੱਚ ਕਿ ਕਿੱਦਾਂ ਫੇਸ ਨੂੰ ਕੱਟ ਕਰੀਜ਼ ਕਰ ਲੈਂਦੇ ਆ, ਹੈ ਨਾ। ਤੇ ਮੈਂ ਉਹ ਸਾਰਾ ਕੁਝ ਤੁਹਾਨੂੰ ਸ਼ੋਰਟਸ ਵਿੱਚ ਦੱਸ ਦਿੱਤਾ ਏ, ਤੇ ਤੁਸੀਂ ਦੇਖ ਲਓ ਵੀਡੀਓ ਨੂੰ ਤੇ ਬਾਅਦ 'ਚ ਨਹੀਂ ਕਹਿਣਾ ਕਿ ਕਿੱਦਾਂ ਕੀਤਾ, ਕਿੱਦਾਂ ਨਹੀਂ ਕੀਤਾ। ਤੇ ਮੈਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੱਤਾ ਏ। ਤੇ ਬਿਊਟੀ ਬਲੈਂਡਰ ਦੇ ਨਾਲ ਪਹਿਲਾਂ ਤੁਸੀਂ ਕੰਸੀਲਰ ਨੂੰ ਬਲੈਂਡ ਕਰ ਦੇਣਾ ਚੰਗੀ ਤਰ੍ਹਾਂ ਨਾਲ। ਇਹ ਨਹੀਂ ਕਿ ਤੁਸੀਂ ਸਾਰਾ ਵਿੱਚ ਮਿਕਸ ਹੀ ਕਰ ਦੇਣਾ, ਠੀਕ ਆ। ਕੱਲਾ ਕੱਲਾ ਕੰਸੀਲਰ ਕਰਨਾ, ਫਿਰ ਤੁਸੀਂ ਬਲਸ਼ਰ ਨੂੰ, ਤਾਂ ਫਿਰ ਤੁਸੀਂ ਜਿਹੜਾ ਹੈਗਾ ਉਹ ਕੰਟੋਰ ਲਗਾਇਆ ਫੇਸ ਦੇ ਉੱਤੇ ਨਾ, ਫਿਰ ਉਹਨੂੰ ਬਲੈਂਡ ਕਰ ਦੇਣਾ। ਉਹਨੂੰ ਬਲੈਂਡ ਕਰਨ ਤੋਂ ਬਾਅਦ ਦੇਖੋ ਤੁਸੀਂ ਫੇਸ ਮੇਰਾ ਕਿੰਨਾ ਸੋਹਣਾ ਤੇ ਕਿੰਨਾ ਸਮੂਥ ਲੱਗ ਰਿਹਾ ਹੈ ਨਾ। ਤੇ ਉਸ ਤੋਂ ਬਾਅਦ ਫਿਰ ਮੈਂ ਜ਼ਿਆਦਾ ਚਮਕੀਲਾ ਜਿਹਾ makeup ਨਹੀਂ ਕਰਨਾ ਕਿ ਜਿੱਦਾਂ ਕਈ ਔਰਤਾਂ ਜਿੱਦਾਂ ਕਰ ਲੈਂਦੀਆਂ ਚਮਕੀਲੂ ਜਿਹਾ। ਅਸੀਂ ਚਮਕੀਲਾ makeup ਬਿਲਕੁਲ ਨਹੀਂ ਕਰਨਾ, ਲਾਈਟ ਜਿਹਾ makeup ਕਰਨਾ ਜਿਹੜਾ ਵਧੀਆ ਲੱਗੇ, ਦੇਖਣ ਨੂੰ ਵੀ ਵਧੀਆ ਲੱਗੇ, ਉਹ ਸਿੰਪਲ makeup ਵੀ ਸੋਹਣਾ ਲੱਗੇ, ਹੈ ਨਾ। ਸਾਨੂੰ ਸੋਹਣਾ ਲੱਗਣਾ ਚਾਹੀਦਾ ਤਾਂ ਹੀ makeup ਕਰੀਦਾ, ਹੈ ਨਾ। ਤਾਂ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਪਿੰਕ ਲਿਆ ਆਈ ਸ਼ੈਡੋ ਥੋੜ੍ਹਾ ਜਿਹਾ ਥੋੜ੍ਹਾ, ਉਸ ਤੋਂ ਬਾਅਦ ਲਾਈਟ ਸ਼ਿਮਰ ਵਾਈਟ ਕਲਰ ਲਿਆ ਤੇ ਦੋਨਾਂ ਨੂੰ ਮਿਕਸ ਕਰਕੇ ਆਈ ਸ਼ੈਡੋ ਬਣਾ ਕੇ ਲਗਾ ਲਿਆ। ਫਿਰ ਮੈਂ ਲਾਈਨਰ ਲਗਾ ਰਹੀ ਹਾਂ, ਦੇਖ ਸਕਦੇ ਆ ਵੀਡੀਓ ਦੇ ਵਿੱਚ। ਲਾਈਨਰ ਵੀ ਜ਼ਿਆਦਾ ਵਿੰਗ ਲਾਈਨਰ ਨਹੀਂ ਲਗਾਉਂਗੀ, ਬਟ ਮੈਨੂੰ ਜ਼ਿਆਦਾ ਵਿੰਗ ਲਾਈਨਰ ਹੀ ਪਸੰਦ ਆ, ਤੇ ਫਿਰ ਮੈਂ ਕਿਹਾ ਸੋਚਿਆ ਚਲੋ ਵਿੰਗ ਲਾਈਨਰ ਲਗਾ ਲੈਂਦੀ ਹਾਂ। ਤੇ ਦੇਖ ਸਕਦੇ ਹੋ ਤੁਸੀਂ, ਉਸ ਤੋਂ ਬਾਅਦ ਫਿਰ ਮੈਂ ਕੰਪੈਕਟ ਪਾਊਡਰ ਦੇ ਨਾਲ ਫੇਸ ਤੇ ਆਪਣੇ ਨੂੰ ਸੈੱਟ ਕਰ ਦਿੱਤਾ। ਜਿਹੜਾ makeup ਕੀਤਾ ਹੈ ਉਹਨੂੰ ਸੈੱਟ ਕਰ ਦੂੰਗੀ। ਆਈਲੈਸ਼ਿਸ ਵਗੈਰਾ ਮੈਂ ਨਹੀਂ ਲਗਾਉਂਦੀ ਕਿਉਂਕਿ ਬਹੁਤ ਹੀ ਜ਼ਿਆਦਾ ਹੈਵੀ ਹੈਵੀ ਹੋ ਜਾਂਦਾ ਹੈ ਤੇ ਇਸ ਕਰਕੇ ਮੈਂ ਸਿੰਪਲ ਜਿਹਾ ਲਾਈਨਰ ਲਗਾਇਆ ਤੇ ਆਈ ਸ਼ੈਡੋ ਲਗਾਇਆ। ਉਸ ਤੋਂ ਬਾਅਦ ਮੈਂ ਕੰਪੈਕਟ ਪਾਊਡਰ ਦੇ ਨਾਲ ਸੈੱਟ ਕਰ ਦੂੰਗੀ। ਸੈੱਟ ਕਰਨ ਤੋਂ ਬਾਅਦ ਫਿਰ ਮੈਂ ਥੋੜ੍ਹੀ ਜਿਹੀ ਤੁਹਾਨੂੰ ਦਿਖਾਉਣਾ ਸਕਿਪ ਕਰ ਗਈ, ਬਟ ਮੈਂ ਜੋ makeup ਫਿਕਸਰ ਸੀਗਾ ਉਹਨੂੰ ਵੀ ਸਪਰੇਅ ਕੀਤਾ ਸੀ ਆਪਣੇ ਫੇਸ ਦੇ ਉੱਤੇ ਤੇ ਉਹਨੂੰ ਵੀ ਥੋੜ੍ਹਾ ਬਲੈਂਡ ਕਰ ਲਿਆ ਸੀਗਾ।
makeup ਕਰਨ ਤੋਂ ਬਲੈਂਡ ਕਰਨ
ਉਸ ਤੋਂ ਬਾਅਦ ਮੈਂ ਲਾਈਟ ਜੀ ਤੋਂ ਬਾਅਦ ਫਿਰ ਮੈਂ ਲਿਪਸਟਿਕ ਲਾਈ। ਦੇਖੋ ਤੁਸੀਂ, ਬਹੁਤ ਪਿਆਰਾ ਜਿਹਾ ਸ਼ੇਡ ਆ। ਇਹ ਨਹੀਂ ਹੈਗਾ ਕਿ ਅਸੀਂ ਚਮਕੀਲਾ ਜਿਹਾ ਰੈੱਡ ਕੋਈ ਜਾਂ ਫਿਰ ਪਿੰਕ ਜਾਂ ਕੋਈ ਭੜਕੀਲਾ ਜਿਹਾ ਕਲਰ ਤੁਸੀਂ ਲਗਾ ਲਓ ਐਵੇਂ ਜਨਾਨੀਆਂ ਤਰ੍ਹਾਂ, ਹੈ ਨਾ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਲੁੱਕ ਜਿਹੜੀ ਹੈਗੀ ਹੈ ਲੜਕੀਆਂ ਦੀ ਤਰ੍ਹਾਂ, ਕੁੜੀਆਂ ਦੀ ਤਰ੍ਹਾਂ ਲੁੱਕ ਜਿਹੜੀ ਅਸੀਂ, ਕਿਉਂਕਿ ਆਪਾਂ ਲੜਕੀਆਂ ਹੀ ਲੜਕੀਆਂ ਤਰ੍ਹਾਂ ਕ੍ਰੀਏਟ ਕਰਨਾ ਚਾਹੀਦਾ ਸਾਨੂੰ, ਤੇ ਐਵੇਂ ਚਮਕੀਲਾ ਜਿਹਾ makeup ਮੈਨੂੰ ਚੰਗਾ ਨਹੀਂ ਲੱਗਦਾ। ਉਸ ਤੋਂ ਬਾਅਦ ਮੈਂ ਹਾਈਲਾਈਟਰ ਲਗਾ ਰਹੀ ਹਾਂ। ਜ਼ਿਆਦਾ ਹਾਈਲਾਈਟਰ ਨਹੀਂ ਲਗਾਉਣਾ, ਜ਼ਿਆਦਾ ਚਿਪਕੂ ਚਮਕੀਲੂ ਨਹੀਂ ਬਣਨਾ, ਠੀਕ ਆ। ਤੇ ਐਵੇਂ ਥੋੜ੍ਹਾ ਜਿਹਾ ਤੁਸੀਂ ਹਾਈਲਾਈਟਰ ਅਪਲੇ ਅਪਲਾਈ ਕਰਨਾ। ਅਪਲਾਈ ਕਰਨ ਤੋਂ ਬਾਅਦ ਦੇਖੋ ਤੁਸੀਂ, ਤੁਹਾਡਾ ਜਿਹੜਾ ਫੇਸ ਹੈ ਇੱਕਦਮ ਵਧੀਆ ਸਮੂਥ ਤੇ ਬਿਊਟੀਫੁਲ, ਤੇ ਤੁਹਾਡੀ ਤਾਰੀਫ ਕਰਨ ਤੋਂ ਬਿਨਾਂ ਕੋਈ ਵੀ ਨਹੀਂ ਰਹੇਗਾ, ਤੇ ਤੁਹਾਡਾ ਜਿਹੜਾ makeup ਆ ਉਹ ਬਹੁਤ ਹੀ ਵਧੀਆ ਏ। ਤੇ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਵੀ ਕਿ ਦੇਖੋ, ਮੈਂ ਤਾਂ ਆਪਣਾ ਮੇਕ ਜਿਹੜਾ makeup ਬਹੁਤ ਵਧੀਆ ਲੱਗਾ। ਤੁਹਾਨੂੰ ਕਿੱਦਾਂ ਲੱਗਾ, ਮੈਨੂੰ ਕਮੈਂਟ ਵਿੱਚ ਦੱਸਣਾ।